ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ ਅੱਜ ਆਪਾਂ ਪਹੁੰਚੇ ਆਂ ਜੀ ਮਲੋਟ ਟਰੈਕਟਰ ਮੰਡੀ ਤੇ ਤੇ ਦੇਖ ਸਕਦੇ ਆਂ ਤੁਸੀਂ ਕਿਉਂਕਿ فیਜ਼ਨ ਚੱਲ ਰਿਹਾ ਜੀ ਟਰੈਕਟਰ ਘੱਟ ਮਾਤਰਾ ਦੇ ਵਿੱਚ ਆ ਰਹੇ ਆ ਮੰਡੀ ਤੇ ਚਲੋ ਜਿੰਨੇ ਵੀ ਹੈਗੇ ਆਪਾਂ ਤੁਹਾਡੇ ਨਾਲ ਕਰਦੇ ਆਂ ਰੇਟ ਸਾਂਝੇ ਟਰੈਕਟਰਾਂ ਦੇ ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਘੰਟੀ ਦਾ ਬਟਨ ਦਬਾ ਲਓ ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਸਾਰਨੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ ਜੀ ਹਾਂਜੀ ਦੋਸਤੋ ਪਹਿਲਾ ਟਰੈਕਟਰ ਆਪਣਾ ਆ ਗਿਆ ਜੀ ਮਹਿੰਦਰਾ 241 ਹਾ ਸੌਰੀ ਦੋਸਤੋ ਮੈਸੀ 241 ਟਾਇਰ ਮਗਰਲੇ ਹੈਗੇ ਜੀ ਅਪੋਲੋ ਦੇ 13 ਦੇ ਟਾਇਰਾਂ ਚ ਅਗਲੇ ਟਾਇਰ ਵੀ ਅਪੋਲੋ ਦੇ ਹੈ ਜੀ ਇਹ ਟਰੈਕਟਰ ਸਾਫ਼ ਸੁਥਰੇ ਕੰਡੀਸ਼ਨ ਦਾ ਜੀ ਟਾਇਰ ਵੀ ਵਧੀਆ ਹਾਲਤ ਦੇ ਵਿੱਚ ਪਏ ਆ ਤੇ ਇਹ ਹੈਗਾ ਦੋਸਤੋ 280000 ਰੁਪਏ ਡਿਮਾਂਡ ਆ 2015 ਮਾਡਲ ਆ ਜੀ ਟਰੈਕਟਰ ਦੇ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਤੇ ਅਗਲਾ ਟਰੈਕਟਰ ਆ ਗਿਆ ਜੀ ਐਸ਼ਰ 480 ਇਹ ਹੈਗਾ ਜੀ 8 ਮਾਡਲ ਆ 1 ਲੱਖ ਤੇ 75000 ਰੁਪਏ ਰੇਟ ਆ ਜੀ ਅਗਲੇ ਟਾਇਰ ਹੈਗੇ ਜੀ ਇਹਦੇ ਪੀਕੇਟੀ ਦੇ ਨਵੀਂ ਕੰਡੀਸ਼ਨ ਦੇ ਵਿੱਚ ਹੀ ਪਿਆ ਬੈਕ ਸਾਈਡ ਵਾਲੇ ਕੱਤੇ ਹੋਏ ਆ ਜੀ ਟਾਇਰ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 575 ਡੀਆਈ ਇਹ ਹੈਗਾ ਜੀ 2007 ਮਾਡਲ ਆ 2 ਲੱਖ ਤੇ 10000 ਰੁਪਏ ਡਿਮਾਂਡ ਆ ਟਰੈਕਟਰ ਓਕੇ ਕੰਡੀਸ਼ਨ ਦਾ ਹੀ ਸ਼ੋ ਪੇਂਟ ਆ ਤੇ ਟਾਇਰ ਤੁਸੀਂ ਕੰਡੀਸ਼ਨ ਵੇਖ ਹੀ ਸਕਦੇ ਆ ਦੂਸਰੇ ਪਾਏ ਹੋਏ ਜਿਹੜੀ ਆ ਅਗਲਾ ਟਰੈਕਟਰ ਆ ਗਿਆ ਜੌਂਡੀਅਰ 5204 10 ਮਾਡਲ ਆ 2 ਲੱਖ 35000 ਰੁਪਿਆ ਰੇਟ ਆ ਜੀ ਬੁਡੀਅਰ ਦੇ ਟਾਇਰ ਆ ਜੀ 13 ਦੇ ਟਾਇਰਾਂ ਚ ਟਰੈਕਟਰ ਉਸ ਤੋਂ ਅਗਲਾ ਟਰੈਕਟਰ ਆ ਗਿਆ ਸੋਨਾਲੀ ਦਾ 750 ਆ ਪਿਛਲੇ ਟਾਇਰ ਗੁਡੀਆਰ ਦੇ ਬਿਲਕੁਲ ਨਵੇਂ ਆ ਜੀ ਅਗਲੇ ਟਾਇਰ ਵੀ ਗੁਡੀਆਰ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਤੇ 2013 ਮਾਡਲ ਆ 4 ਲੱਖ ਤੇ 25000 ਰੁਪਿਆ ਡਿਮਾਂਡ ਆ ਜੀ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਸਾਫ਼ ਸੁਥਰੀ ਹੈ ਜੀ ਸਾਈਡ ਗੇਅਰ ਪਾਵਰ ਸਟੀਅਰਿੰਗ ਸਵਰਾਜ ਆ ਗਿਆ ਜੀ 855 ਇਹ ਹੈਗਾ ਜੀ 12 ਮਾਡਲ ਆ 3 ਲੱਖ ਤੇ 75000 ਰੁਪਿਆ ਡਿਮਾਂਡ ਆ ਪਿਛਲੇ ਟਾਇਰ ਬਿਲਕੁਲ ਨਵੇਂ ਆ ਜੀ ਸੀਅਟ ਦੇ 14 ਦੇ ਟਾਇਰਾਂ ਚ ਅਗਲੇ ਟਰੈਕਰ ਹੈਗੇ ਜੀ ਇਹ ਦੇਖੋ ਡੀਅਰ ਦੇ ਤੇ 12 ਮਾਡਲ 3 ਲੱਖ ਤੇ 75000 ਰੁਪਿਆ ਰੇਟ ਹੈ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ 60 ਇਹ ਹੈਗਾ ਜੀ 6 ਮਾਡਲ 2 ਲੱਖ ਤੇ 70000 ਰੁਪਿਆ ਡਿਮਾਂਡ ਟਰੈਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਬਾਕੀ ਟਰੈਕਟਰ ਓਕੇ ਕੰਡੀਸ਼ਨ ਦਾ ਜੀ ਮਹਿੰਦਰਾ ਆ ਗਿਆ ਜੀ 575 ਇਹ ਤਿੰਨ ਮਾਡਲ ਹੈ ਜੀ 1 ਲੱਖ ਤੇ 75000 ਰੁਪਿਆ ਰੇਟ ਹੈ ਜੀ 36 ਦਾ ਆ ਗਿਆ ਜੀ ਫੋਰਡ ਇਹ 91 ਮਾਡਲ ਹੈ ਜੀ 1 ਲੱਖ ਤੇ 55000 ਰੁਪਏ ਡਿਮਾਂਡ ਹੈ ਜੀ ਅਗਲੇ ਟਾਇਰ ਬਿਲਕੁਲ ਨਵੇਂ ਹੈ ਜੀ ਮਗਰਲੇ 40 ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ ਫਾਰਮ 60 ਆ ਗਿਆ ਜੀ ਇਹ ਹੈਗਾ ਜੀ 6 ਮਾਡਲ ਆ 2 ਲੱਖ ਤੇ 65000 ਰੁਪਏ ਦਾ ਰੇਟ ਆ ਜੀ ਮਗਰਲੇ ਟਾਇਰ ਹੈਗੇ 85 ਕੁ ਪੈਸੇ ਅਗਲੇ ਟਾਇਰ ਵੀ 50 ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਟਰੈਕਟਰ ਸਾਫ਼ ਸਫਾਈ ਕੰਡੀਸ਼ਨ ਦਾ ਲੀਕਿੰਗ ਸ਼ੀਟ ਨਹੀਂ ਹੈ ਜੀ ਟੋਕਲਾ ਟਰੈਕਟਰ ਆ ਗਈ 19855 ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ 14 ਦੇ ਟਾਇਰਾਂ ਚਾ 2K T ਦੇ ਅਗਲੇ ਟਾਇਰ ਵੀ ਗੁੱਡੀਅਰ ਦੇ ਨਵੇਂ ਕੰਡੀਸ਼ਨ ਦੇ ਵਿੱਚ ਆ ਜੀ ਪੰਜਾਬ ਨੰਬਰ ਟਰੈਕਟਰ ਆ ਜੀ 14 ਮਾਡਲ ਆ ਜੀ 4 ਲੱਖ 90000 ਰੁਪਿਆ ਰੇਟ ਆ ਜੀ ਤੇਲ ਚ ਬ੍ਰੇਕਾਂ ਜੀ ਇਦਾਂ ਉਸ ਟੋਕਲਾ ਟਰੈਕਟਰ ਆ ਗਈ ਸੋਨਾਲੀ ਕਾ 750 ਅਗਲੇ ਟਾਇਰ ਬਿਲਕੁਲ ਨਵੇਂ ਕੰਡੀਸ਼ਨ ਦੇ ਆ ਮਗਰਲੇ ਟਾਇਰ 50% ਕੰਡੀਸ਼ਨ ਦੇ ਆ 4 ਮਾਡਲ ਆ 2 ਲੱਖ ਤੇ 50000 ਰੁਪਿਆ ਡਿਮਾਂਡ ਹੈ। ਸਵਰਾਜ ਆ ਗਿਆ ਜੀ 735 6 ਛਿਰੀ ਹੈ ਜੀ ਪੀ 2 ਇਹ 99 ਮਾਡਲ ਆ 1 ਲੱਖ ਤੇ 80000 ਰੁਪਿਆ ਡਿਮਾਂਡ ਆ। ਤੇ ਜੇ ਕੇ ਦੇ ਟਾਇਰ ਆ ਜੀ ਪਿਛਲੇ 12 ਦੇ ਟਾਇਰਾਂ ਚ। ਅਗਲਾ ਕੈਕਟਰ ਆ ਗਿਆ ਜੀ ਸਵਰਾਜ 755 ਇਹ 11 ਮਾਡਲ ਆ ਜੀ 3 ਲੱਖ ਤੇ 90000 ਰੁਪਿਆ ਰੇਟ ਆ। ਪਿਛਲੇ ਟਾਇਰ 14 ਦੇ ਟਾਇਰਾਂ ਚ ਆ ਜੀ ਅਪੋਲੋ ਕੰਪਨੀ ਦੇ ਟਾਇਰ ਆ ਤੇ ਟਾਇਰ ਹੈਗੇ ਆ 90 ਪੈਸੇ ਕੰਡੀਸ਼ਨ ਦੇ ਵਿੱਚ 80 ਪੈਸੇ ਕੰਡੀਸ਼ਨ ਦੇ ਵਿੱਚ ਹੋਣਗੇ ਜੀ ਅਗਲੇ ਟਾਇਰ ਹੈਗੇ ਆ ਐਮ ਆਰ ਫ ਦੀ ਟਰੈਕਟਰ ਬਿਲਕੁਲ ਸੁੱਕਾ ਪਿਆ ਆ ਜੀ ਕਿਤੇੋਂ ਲੀਕਿੰਗ ਸ਼ੀਕਿੰਗ ala ਕੰਮ ਨਹੀਂਗਾ ਤੇ ਇੰਜਣ ਚ ਬ੍ਰੇਕਾਂ ਨੇ ਉਸ ਤੋਂ ਬਲ ਟਰੈਕਟਰ ਆ ਗਈ 49721 2 ਸਿਲੰਡਰ ਚ ਇਹ ਨਵ ਮਾਡਲ ਆ ਜੀ 1,85,000 ਰੁਪਿਆ ਰੇਟ ਆ ਜੀ ਟਰੈਕਟਰ ਦਾ ਤੋ ਬਸ ਸੋਨਾਲੀਗਾ 745 ਦਾ ਹੈ ਜੀ RX ਸਾਈਡ ਗੇਅਰ ਪਾਵਰ ਸਟੀering 14 ਮਾਡਲ ਹੈ 3 ਲੱਖ ਤੇ 80000 ਰੁਪਿਆ ਰੇਟ ਹੈ ਜੀ ਅਗਲੇ ਟਾਇਰ ਹੈਗੇ ਜੀ MRF ਦੇ ਪਿਛਲੇ ਟਾਇਰ ਵੀ MRF ਦੇ ਆ 14 ਦੇ ਟਾਇਰਾਂ ਚ ਹੈ ਜੀ ਪਾਵਰ ਟੈਗ ਆ ਗਿਆ ਜੀ 445 ਡਬਲ ਕਲਚ ਹੈ ਜੀ 6 ਮਾਡਲ ਆ 2 ਲੱਖ ਤੇ 15000 ਰੁਪਿਆ ਡਿਮਾਂਡ ਹੈ ਜੀ ਅਗਲੇ ਟਾਇਰ ਨਵੇਂ ਆ ਪਰ ਦੇਸੀ ਕੰਪਨੀ ਦੇ ਆ ਜੀ ਪਿਛਲੇ ਟਾਇਰ 50 ਕੇ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਫਾਰਮ ਟ੍ਰੈਕ 60 ਦਾ ਆ ਗਿਆ ਡੀ ਐਕਸ ਪਿਛਲੇ ਟਾਇਰ ਹੈਗੇ 40 50 ਪੈਸੇ ਅਗਲੇ ਟਾਇਰ ਵੀ ਇੰਨੇ ਹੋਣਗੇ 50 ਕੇ ਪੈਸੇ ਕੰਡੀਸ਼ਨ ਚ 97 ਮਾਡਲ ਹੈ ਜੀ 1 ਲੱਖ 80000 ਰੁਪਿਆ ਰੇਟ ਹੈ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਨੋ ਹਾਲੈਂਡ 45 ਦਾਸ ਪਿਛਲੇ ਟਰੈਕਟਰ ਹੈਗੇ ਵਿਚਾਲ ਕੰਪਨੀ ਦੇ 13 ਦੇ ਪੈਰਾਂ ਚ ਤੇ ਹੈਗਾ ਜੀ 13 ਮਾਡਲ 2 ਲੱਖ 15000 ਰੁਪਿਆ ਰੇਟ ਹੈ ਇਸ ਦਾ ਅੱਗੇ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਐਸ਼ਰ 246 ਪਿਛਲੇ ਟਰੈਕਟਰ ਹੈਗੇ 6 ਦੇ ਬਿਲਕੁਲ ਨਵੇਂ ਅਗਲੇ ਹੈਗੇ ਜੀ ਗੁਡਇਰ ਦੇ 70% ਕੰਡੀਸ਼ਨ ਦੇ ਵਿੱਚ ਪੰਜਾਬ ਨੰਬਰ ਟਰੈਕਟਰ ਹੈ ਜੀ 15 ਮਾਡਲ ਆ 265000 ਰੁਪਿਆ ਰੇਟ ਆ ਜੀ। ਮਹਿੰਦਰਾ ਆ ਗਿਆ ਜੀ 265 ਜੇਕੇ ਦੇ ਟਾਇਰ ਆ ਜੀ 12 ਦੇ ਟਾਇਰਾਂ ਦਾ ਬਿਲਕੁਲ ਨਵੇਂ। ਅਗਲੇ ਟਾਇਰ ਵੀ ਬਿਲਕੁਲ ਨਵੇਂ ਆ ਜੀ ਮਾਡਲ ਹੈਗਾ 9 25 ਲੱਖ ਰੁਪਿਆ ਡਿਮਾਂਡ ਆ ਜੀ। ਸਵਰਾਜ ਆ ਗਿਆ ਇਸ 135 ਇਹ ਹੈਗਾ ਜੀ 8 ਮਾਡਲ ਆ 2 ਲੱਖ ਤੇ 80000 ਰੁਪਿਆ ਡਿਮਾਂਡ ਆ ਜੀ 744 ਐਫ ਵੀ ਪਿਛਲੇ ਟਾਇਰ ਹੈਗੇ ਜੀ 13 ਦੇ ਅਪੋਲੋ ਕੰਪਨੀ ਦੇ ਟਾਇਰ ਆ 7 60 70 ਰੁਪਏ ਕੰਡੀਸ਼ਨ ਦੇ ਵਿੱਚ ਟਾਇਰ ਹੈਗੇ ਆ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਇੰਡੋਫਾਰਮ ਪਿਛਲੇ ਟਾਇਰ ਬਿਲਕੁਲ ਘਸੇ ਆ ਜੀ ਅਗਲੇ ਵੀ ਬਿਲਕੁਲ ਘਸੇ ਆ ਜੀ 30 55 ਇੰਡੋਫਾਰਮ ਉਸ ਤੋਂ ਇੱਥੇ ਰੇਟ ਤੇ ਮਾਡਲ ਹਜੇ ਤੱਕ ਨਹੀਂ ਲਿਖਿਆ ਉਸ ਤੋਂ ਅਗਲਾ ਟਰੈਕਟਰ ਆ ਗਿਆ ਸੋਨਾਲੀ ਦਾ 750 ਦਾ ਇਹ ਹੈਗਾ ਜੀ ਚਾਰ ਮਾਡਲ ਆ 2 ਲੱਖ ਤੇ 20 ਹਜ਼ਾਰ ਰੁਪਏ ਡਿਮਾਂਡ ਆ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਜਾਇਓ ਟਰੈਕਟਰ ਦੀ ਥੋੜੀ ਜਿਹੀ ਪੱਦੀ ਜੀ ਥੋੜ ਆ ਗਿਆ ਜੀ 362 ਤੇ 1995 ਮਾਡਲ ਹੈ ਜੀ 2 ਲੱਖ ਤੇ 25000 ਦੀ ਹੈ ਡਿਮਾਂਡ ਹੈ ਜੀ ਪਿਛਲੇ ਟਾਇਰ ਹੈਗੇ 60 ਪੈਸੇ ਅੱਗੇ ਟਾਇਰ 90 ਪੈਸੇ ਕੰਡੀਸ਼ਨ ਦੇ ਵਿੱਚ ਹੈ ਜੀ ਐਸ਼ਰ ਆ ਗਿਆ ਜੀ 364 ਆ ਗਿਆ 13 ਮਾਡਲ ਆ 2,63,000 ਰੁਪਿਆ ਡਿਮਾਂਡ ਆ ਜੀ 12 ਦੇ 12ਾਂ ਚ ਇਹ ਬੋਲੋ ਕੰਪਨੀ ਦੇ ਟਾਇਰ ਆ ਜੀ ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਆਪਣਾ ਸੋਨਾਲੀਗਾ 750 ਦਾ ਪੰਜਾਬ ਨੰਬਰ ਟਰੈਕਟਰ ਹੈ ਜੀ 2000 ਮਾਡਲ ਆ 1,85,000 ਰੁਪਿਆ ਰੇਟ ਹੈ ਇਸਦੇ ਟਾਇਰ ਇਹਦੇ कसे ਹੋਏ ਆ ਜੀ 16 ਅੰਦਰ 14 ਦੇ ਟਾਇਰਾਂ ਚ ਅਗਲੇ ਟਾਇਰ 23 ਦੇ ਹੈਗੇ ਆ ਜੀ 50-60 ਪੈਸੇ ਕੰਡੀਸ਼ਨ ਦੇ ਵਿੱਚ ਅਗਲਾ ਡਰਾਈਵਰ ਆ ਗਿਆ ਹੈਂਦਰਾ 575 ਡੀ ਜੀ ਮਗਰਲੇ ਟਾਇਰ ਬੱਲੇ ਕੋਲ ਹੈ ਇਨਸ਼ਾਅਰ ਮਾਰਵਾਇਆ ਹੋਇਆ ਹੈ ਡਿਲੇਟਰ ਕਸੂ ਹੋਇਆ ਹੈ ਸੋਸੋ ਦਾ ਡਰਾਈਵਰ ਆ ਗਿਆ ਜੀ ਐਸ਼ਰ 95 ਮਾਡਲ ਹੈ 1.5 ਲੱਖ ਰੁਪਏ ਡਿਮਾਂਡ ਹੈ ਜੀ ਅਗਲੇ ਟਾਇਰ ਹੈਗੇ ਬੀ ਕੇ ਡੀ ਤੇ ਪਿਛਲੇ ਟਾਇਰ ਵੀ ਹੈਗੇ ਬੀ ਕੇ ਡੀ ਦੇ ਬਿਲਕੁਲ ਨਵੇਂ ਟਾਇਰਾਂ ਦਾ ਡਰਾਈਵਰ ਤੇ ਉਹ ਵੀ ਬਾਡੀ ਲੈਣ ਦਾ ਵੀ ਸਾਫ਼ ਸੁਥਰੀ ਕੰਡੀਸ਼ਨ ਲੈ ਕੇ ਆਇਆ ਜੀ। ਮਹਿੰਦਰਾ ਆ ਗਿਆ ਜੀ 265 DI XP+ ਚਾਰੇ ਟਾਇਰ ਬਿਲਕੁਲ ਨਵੇਂ ਕੰਡੀਸ਼ਨ ਦੇ ਵਿੱਚ ਹੈ ਜੀ। ਐਮ ਆਰਫ ਦੇ ਟਾਇਰ ਆ 13 ਦੇ ਟਾਇਰਾਂ ਚਾਹੀਏ ਟਰੈਕਟਰ। ਬਿਲਕੁਲ ਹੀ ਨਵਾਂ ਟਰੈਕਟਰ ਆ ਜੀ। ਉੱਚਾ ਹੀ ਮਾਡਲ ਆ ਜੀ। ਮਾਡਲ ਹੈਗਾ ਜੀ 2022 4,95,000 ਰੁਪਿਆ ਰੇਟ ਆ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਬਿਲਕੁਲ ਨਵੀਂ ਹੈ ਜੀ। ਹੋ ਸਕਦਾ ਕੁਸਕ ਘੰਟੇ ਹੀ ਚੱਲਿਆ ਹੋਵੇ। ਸੋਨਾਲਿਕ ਆ ਗਈ 750 ਦਾ RX ਇਹ ਹੈਗਾ ਜੀ 21 ਮਾਡਲ ਹੈ 6 ਲੱਖ ਤੇ 35000 ਰੁਪਿਆ ਰੇਟ ਹੈ ਜੀ ਸਾਰੇ ਟਾਇਰ ਬਿਲਕੁਲ ਨਵੇਂ ਆ ਜੀ ਅਪੋਲੋ ਕੰਪਨੀ ਦੇ 14 ਦੇ ਟਾਇਰਾਂ ਚ ਆ ਜੀ ਤੇ ਟਰੈਕਟਰ ਬਿਲਕੁਲ ਖਾਸ ਫਤਰੀ ਕੰਡੀਸ਼ਨ ਦਾ ਹੈਗਾ ਜੀ ਪਾਵਰ ਸਟੀering ਆ ਸਾਈਡ ਗੇਅਰ ਆ ਜੀ ਹਾਂ ਜੀ ਦੋਸਤੋ ਅਗਲਾ ਟਰੈਕਟਰ ਆ ਗਈ ਐਸ਼ਰ ਐਨ ਸੀ 244 ਇਹ 98 ਮਾਡਲ ਹੈ ਜੀ 1 ਲੱਖ ਤੇ 35000 ਰੁਪਿਆ ਰੇਟ ਆ ਜੀ ਅਗਲੇ ਟਾਇਰ 50 ਰੁਪਏ ਆ ਜੀ ਪਿਛਲੇ ਟਾਇਰ ਇਹਦੇ ਕਸੇ ਹੋਏ ਆ ਜੀ ਉਸ ਤੋਂ ਅਗਲਾ ਟਰੈਕਟਰ ਫੇਰ ਐਸ਼ਰ ਆ ਗਿਆ ਜੀ ਇਹ ਹੈਗਾ ਜੀ 94 ਮਾਡਲ ਆ 1.5 ਲੱਖ ਤੋਂ 5000 ਰੁਪਿਆ ਰੇਟ ਆ ਜੀ ਮਗਰਲੇ ਟਾਇਰ ਬਿਲਕੁਲ ਕਸੇ ਆ ਜੀ ਅਗਲੇ ਟਾਇਰ ਇਹ ਡੰਗਾ ਜਿਹਾ ਲਾਉਂਦੇ ਆ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਥੋੜਾ ਆ ਗਿਆ ਜੀ ਚਾਰੇ ਟਾਇਰ ਹੈਗੇ ਜੀ 50 ਰੁਪਏ ਕੰਡੀਸ਼ਨ ਦੇ ਵਿੱਚ 79 ਮਾਡਲ ਹੈ ਸੌਰੀ ਦੋਸਤੋ 79 ਮਾਡਲ ਹੈ 1,35,000 ਰੁਪਏ ਰੇਟ ਹੈ ਹੈਸ਼ਰ ਆ ਗਿਆ ਜੀ 90 ਮਾਡਲ ਹੈ 1,85,000 ਰੁਪਏ ਰੇਟ ਹੈ ਜੀ ਹਾਂ ਜੀ ਦੋਸਤੋ ਮੋਰੋਡ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ